ਭਾਰਤੀ ਜਨਤਾ ਪਾਰਟੀ ਬਠਿੰਡਾ ਦੇ ਪ੍ਰਧਾਨ, ਸਾਬਕਾ ਵਿਧਾਇਕ ਸਰੂਪ ਚੰਦ ਸਿੰਗਲਾ ਜੀ ਔਰ ਉਪਸਥਿਤ ਪੱਤਰਕਾਰ ਬੰਧੂਓ, ਮੈਂ ਤੁਹਾਨੂੰ ਨਮਸਕਾਰ ਕਰਨਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਬਠਿੰਡਾ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ। ਤੇ ਅੱਜ ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਹੈ, ਕਿਉਂਕਿ ਅੱਜ ਜੋ 4 ਸਾਲ ਕਾਲਾ ਅਧਿਆਇ ਇਤਿਹਾਸ ਦਾ ਲਿਖਿਆ ਗਿਆ ਪੰਜਾਬ ਦਾ, ਜਦ ਦਾ ਪੰਜਾਬ ਦੇ ਲੋਕਾਂ ਤੋਂ ਇੱਕ ਗਲਤੀ ਹੋ ਗਈ ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਇਹਨਾਂ ਦੇ ਗੁੰਮਰਾਹਪੂਰਨ ਪ੍ਰਚਾਰ ਦੇ ਵਿੱਚ ਆ ਕੇ ਤੇ ਅੱਜ ਅਸੀਂ ਇਹਨਾਂ ਦੀ ਸਰਕਾਰ ਬਣਾ ਬੈਠੇ ਹਾਂ, ਗਲਤੀ ਕਰ ਬੈਠੇ ਹਾਂ, ਜਿਹਦਾ ਸਾਨੂੰ ਹਰ ਦਿਨ ਹਰ ਪਲ ਨੁਕਸਾਨ ਹੋ ਰਿਹਾ। ਤੇ ਪੰਜਾਬ ਦੀ ਹਾਲਤ ਦੇਖੀਏ ਤੇ ਜਿੱਥੇ ਪੰਜਾਬ ਦਾ ਕਿਸਾਨ ਜਿਹੜਾ ਹੈ ਉਹ ਹੜ੍ਹਾਂ 'ਚ ਵਹਿ ਗਿਆ, ਉੱਥੇ ਹੀ ਜਿਹੜਾ ਪੰਜਾਬ ਦਾ ਯੂਥ ਹੈ ਉਹ ਨਸ਼ਿਆਂ 'ਚ ਵਹਿ ਗਿਆ, ਔਰ ਉੱਥੇ ਹੀ ਪੰਜਾਬ ਜਿਹੜਾ ਹੈ ਉਹ ਭ੍ਰਸ਼ਟਾਚਾਰ 'ਚ ਆਮ ਆਦਮੀ ਪਾਰਟੀ ਵਾਲਿਆਂ ਦੇ ਵਹਿ ਗਿਆ। 4 ਲੱਖ ਕਰੋੜ ਦਾ ਕਰਜ਼ਾਈ ਕਰਤਾ ਪੰਜਾਬ। ਹਰ ਇੱਕ ਬੱਚਾ ਜਿਹੜਾ ਪੈਦਾ ਹੁੰਦਾ ਹੈ, ਤੁਸੀਂ ਇਹ ਮੰਨ ਕੇ ਚੱਲੋ, ਇਹ ਆਮ ਆਦਮੀ ਪਾਰਟੀ ਦੇ ਕਰਕੇ 1.25 ਲੱਖ ਰੁਪਏ ਦਾ ਕਰਜ਼ਾਈ ਉਹ ਪੈਦਾ ਹੁੰਦੇ ਹੀ ਹੋ ਜਾਂਦਾ। ਸਾਡੀ ਜਿਹੜੀ 3.25 ਕਰੋੜ ਦੀ ਆਬਾਦੀ ਹੈ ਜੀ, ਇਹ ਬੜਾ ਮਹੱਤਵਪੂਰਨ ਤੱਥ ਹੈ ਕਿ ਇਹਨਾਂ ਦੇ ਇਹ ਭ੍ਰਸ਼ਟਾਚਾਰ ਕਰਕੇ ਜੋ ਇਹਨਾਂ ਨੇ ਕਰਜ਼ਾ ਲਿੱਤਾ ਹੈ 4 ਲੱਖ ਕਰੋੜ ਦਾ, ਉਹਦੇ ਨਾਲ ਪੈਦਾ ਹੁੰਦੇ ਹੀ ਬੱਚਾ ਜਿਹੜਾ 1.25 ਲੱਖ ਦਾ ਕਰਜ਼ਾਈ ਹੋ ਕੇ ਪੈਦਾ ਹੋ ਰਿਹਾ ਪੰਜਾਬ ਦਾ। ਤੇ ਮੇਰਾ ਹੱਸਦਾ ਵਸਦਾ ਨੱਚਦਾ ਰੰਗਲਾ ਪੰਜਾਬ ਜਿਹੜਾ ਹੈ, ਉਹਦੇ ਤੇ ਗ੍ਰਹਿਣ ਬਣ ਕੇ ਇਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੱਗ ਗਈ। ਅੱਜ ਜਿਹੜਾ ਵਿਸ਼ੇ ਹੈ ਸਾਡਾ ਕਿ misgovernance and failure of this Aam Aadmi Party regarding all this losses due to floods. ਜਿਹੜਾ ਇਹ ਬਾੜ੍ਹ ਆਈ ਔਰ ਪੰਜਾਬ ਦੀ 4 ਲੱਖ ਏਕੜ ਜਿਹੜੀ ਜ਼ਮੀਨ ਹੈ ਉਹ ਬਾੜ੍ਹ ਦੇ ਨੁਕਸਾਨ ਵਿੱਚ ਆ ਗਈ, ਔਰ ਉਹਦਾ ਕੇਵਲ ਦਾ ਕੇਵਲ ਕੋਈ ਜ਼ਿੰਮੇਵਾਰ ਹੈ ਤੇ ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਉਹਨਾਂ ਦੀ ਸਰਕਾਰ ਦੀ ਅਣਗਹਿਲੀ, ਉਹਨਾਂ ਦੀ ਸਰਕਾਰ ਦੀ ਨਾਕਾਮੀ, ਉਹਨਾਂ ਦੀ ਸਰਕਾਰ ਦੀ ਨਲਾਇਕੀ ਹੈ, ਜਿਹਦੇ ਕਰਕੇ ਅੱਜ ਕਿਸਾਨ ਸੜਕਾਂ ਤੇ ਆ ਗਿਆ। ਜਿੱਥੇ ਕਿਸਾਨਾਂ ਦੀ ਜ਼ਮੀਨ ਅੱਜ ਆਉਣ ਵਾਲੀ ਫਸਲਾਂ ਦੇ ਲਈ ਬਰਬਾਦ ਹੋਈ ਬੈਠੀ ਹੈ, ਉੱਥੇ ਹੀ ਕਿਸਾਨਾਂ ਦੇ ਮਕਾਨ ਜਿਹੜੇ ਨੇ ਉਹ ਢਹਿ ਗਏ ਨੇ, ਸੜਕਾਂ ਟੁੱਟ ਗਈਆਂ ਨੇ। ਔਰ ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਕੇਵਲ ਇੱਕ ਹੈ, ਭਗਵੰਤ ਮਾਨ ਜੀ ਦੀ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਔਰ ਕੇਂਦਰ ਜਿਹੜਾ ਹੈ, ਉਹਨਾਂ ਨੇ ਆਪਣਾ ਪੂਰੀ ਤਰ੍ਹਾਂ ਨਾਲ ਡਿਊਟੀ ਪੂਰੀ ਕੀਤੀ। ਹੜ੍ਹਾਂ ਤੋਂ ਪਹਿਲੇ ਹੀ 292 ਕਰੋੜ ਰੁਪਇਆ ਬਾੜ੍ਹ ਤੋਂ, ਹੜ੍ਹਾਂ ਤੋਂ ਬਚਾਅ ਦੇ ਲਈ ਪੰਜਾਬ ਸਰਕਾਰ ਨੂੰ ਭੇਜ ਦਿੱਤਾ, ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਨੂੰ। ਔਰ 12,500 ਕਰੋੜ ਰੁਪਇਆ ਜਿਹੜਾ ਕਿ SDRF ਦਾ ਸੀ, ਡਿਜ਼ਾਸਟਰ ਮੈਨੇਜਮੈਂਟ ਦਾ, ਕਿ ਕੋਈ ਆਪਦਾ ਆਂਦੀ ਹੈ ਉਹਦੇ ਪ੍ਰਬੰਧਨ ਦੇ ਲਈ ਸੀ, ਉਹ ਪੰਜਾਬ ਸਰਕਾਰ ਕੋਲ ਪਿਆ ਸੀ। ਪਹਿਲੇ ਤਾਂ ਮੁਕਰ ਗਏ ਭਗਵੰਤ ਮਾਨ ਜੀ, ਪਰ ਜਿਹੜੀ ਕੈਗ ਹੈ, ਜਿਹੜੀ ਹਿਸਾਬ ਰੱਖਦੀ ਹੈ ਦੇਸ਼ ਦੀ, ਉਹਦੀ ਰਿਪੋਰਟ ਜਦੋਂ ਅਸੀਂ ਪੇਸ਼ ਕੀਤੀ ਭਾਰਤੀ ਜਨਤਾ ਪਾਰਟੀ ਨੇ, ਤੇ ਇਹਨਾਂ ਦਾ ਚਿਹਰਾ ਸਾਫ਼ ਹੋ ਗਿਆ ਔਰ ਇਹਨਾਂ ਨੇ ਉਹ 12,500 ਕਰੋੜ ਰੁਪਏ ਦਾ ਹਿਸਾਬ ਨਹੀਂ ਦੇ ਰਹੇ। ਹਿਸਾਬ।